ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਗਾਵਾਂ, ਗੱਬਣ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਇੱਕ ਤਾਂ ਤੁਹਾਨੂੰ ਮਿਲ ਜੂ ਬਈ HF ਤੇ ਇੱਕ ਮਿਲ ਜੂ ਐਰ ਸੈਰ ਤੇ ਇੱਕ ਆ ਗਈ ਬਾਈ ਕੋਲੇ ਟੌਪ ਕੁਆਲਿਟੀ ਦੀ ਕੱਟੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਜੱਗੇ?
ਹਾਂ ਹਾਂ ਬਾਈ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਜੱਗੇ?
ਨੇੜੇ ਰਹਿ ਜਾਂਦਾ ਬਾਈ ਤਪਾ ਆਪਾਂ ਨੂੰ 4 ਕਿਲੋਮੀਟਰ 5, ਪੱਖੋ ਕੈਂਚੀਆਂ 8, ਨਾਲ ਦੇ ਪਿੰਡ ਆ ਕੇ ਇੱਧਰ ਰਾਈਆ, ਢਿੰਗੜ, ਆਲੀ ਕੇ, ਸੁਖਪੁਰਾ ਮੋੜ। ਜਿਹੜਾ ਆਪਣਾ ਘਰ ਆ ਉਹ ਆਲੀ ਵਾਲੀ ਸੜਕ ਤੇ ਆ ਬਾਈ।
ਕੰਟੈਕਟ ਨੰਬਰ ਬੋਲ ਦਿਓ।
8699997138।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਜੱਗੇ ਇਧਰੋਂ ਹੀ ਸਟਾਰਟ ਕਰ ਦਈਏ।
ਹਾਂ ਹਾਂ, ਇੱਧਰ ਹੀ ਕਰ ਲਾ ਬਾਈ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਬਾਈ ਪਹਿਲਾ ਸੂਆ ਸੂੰਦੀ ਆ।
ਪਲੂਣ ਸੂੰਦੀ ਆ।
ਹਾਂ ਬਾਈ।
ਕਿੰਨੇ ਦਿਨਾਂ ਦੀ ਕੱਚੀ ਆ ਜੱਗੇ?
ਦਿਨ ਬਾਈ ਇਹਦੇ 4 ਤੋਂ 5 ਦਿਨ ਲੈ ਜੂ ਬਾਈ, ਠੰਡੀ ਠੰਡੀ ਬਹੁਤ ਆ।
4 ਤੋਂ 5 ਦਿਨਾਂ ਦੀ ਕੱਚੀ, ਠੰਡੀ ਸੀਲ ਦੇਖੋ, ਮੌਜ ਨਾਲ ਬਹਿ ਜਾ, ਕੋਈ ਦਿੱਕਤ ਨਹੀਂ ਕਰਮ ਵਾਲੀ।
ਥਣ ਦਿਖਾ ਦੇ ਬਾਈ ਉਰੇ ਲਿਆ ਕੇ, ਗੁਲਾਬੀ ਥਣ ਲੱਗਿਆ ਵਾ ਪੂਰਾ ਚੰਗਾ।
ਬੜਾ ਚੰਗਾ ਥਣ ਆ ਗਿਆ ਨਾ। ਲੈ ਚੈੱਕ ਕਰੋ ਬਾਈ, ਪੀੜ੍ਹੀ ਦੇ ਪਾਵੇ ਨਾਲ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਬਹੁਤ ਚੰਗਾ ਬਾਈ, ਬਹੁਤ ਚੰਗਾ ਬਾਈ। ਦਿਖਾ ਦੇ, ਦੇਖ ਨਾੜਾਂ ਨੂੜਾਂ ਇਹਦੇ ਬਰੀਕ ਦੇਖ ਕਹੇ ਦੀਆਂ ਪੱਗਾਂ ਲੇਵੇ ਦੇ ਬਾਈ।
ਬਾਕੀ ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ।
ਸੀਲ ਠੰਡੀ ਬਹੁਤ ਆ ਬੱਸੀ।
ਸਹੀ ਗੱਲ ਹੈ, ਲੈ ਜਿਵੇਂ ਪਲੂਣ ਸੂੰਦੀ ਆ, ਕੋਈ ਚੱਕਰ ਹੀ ਨਹੀਂ। ਬਾਕੀ ਥਣ ਵੀ ਦੇਖੋ ਯਾਰ।
ਹਜੇ ਬਾਈ ਹੁਣ ਆਹ ਸਵੈਲਿੰਗ ਜੀ ਪਾਉਣ ਲੱਗੀ ਆ, ਲੇਵਾ ਬਹੁਤ ਬਣਾਊ ਬੱਸੀ। ਦੁੱਧ 16 17 ਕਿਲੋ ਆਰਾਮ ਨਾਲ ਪਾਊ ਤੇ ਠੰਡੀ ਐ ਇੰਨੀ ਆ।
ਸਹੀ ਗੱਲ ਆ ਬਾਈ।
ਲੈ ਲੈ ਮੈਂ ਕਿਹਾ ਯਾਰ ਕੋਈ ਚੱਕਰ ਨਹੀਂ।
ਠੀਕ ਆ, ਜਿਵੇਂ ਮਰਜ਼ੀ ਹੱਥ ਪਾਈ ਚੱਲੋ ਹਨਾ, ਕੋਈ ਚੱਕਰ ਹੀ ਨਹੀਂ, ਲੈਵੇ ਨੂੰ ਚਾਹੇ ਥੱਲੇ ਹੀ ਲੱਗ ਜਾਂਦਾ।
ਦੇਖ ਲੇਵਾ ਦੇਖ ਬਾਈ, ਫਟਵਾਲ ਵਰਗਾ ਲੇਵਾ ਪਿਆ ਕਰਮ ਵਾਲੀ ਦਾ।
ਸਹੀ ਗੱਲ ਆ। ਜੱਗਾ ਖੋਲੀ
ਸਿੰਘ ਜ਼ਰੂਰ ਆ, ਦੇਖ 2-2 ਇੰਚੀ ਦੇ ਦਿਖਾ ਦੇ, ਪਰ ਕਹਿੰਦੀ ਕੁਛ ਨਹੀਂ, ਦੇਖ ਕੋਈ ਚੱਕਰ ਹੀ ਨਹੀਂ।
ਲੈ ਆਪਾਂ ਦਿਖਾ ਦਿੰਨੇ ਆ ਬਾਈ। ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ ਹਨਾ।
ਦੇਖ ਪੂਰਾ ਵੀ ਯਾਰ ਜਿਵੇਂ ਮਰਜੀ ਜਿਵੇਂ ਮਰਜੀ, ਸਿੰਗ ਦਿਖਾਏ ਨਹੀਂ ਯਾਰ ਉਹਨਾਂ ਨੇ।
ਲੈ ਬਾਕੀ ਬੋਦੀ ਵਾਲੀ ਆ ਨਾ। ਬੋਦੀ ਬਾਦੀ ਚੈੱਕ ਕਰ ਸਕਦੇ ਹੋ।
ਬਹੁਤ ਚੰਗੀ ਵਹਿੜ ਆ ਬਾਈ।
ਬਾਕੀ ਜੱਗਾ ਕਹਿੰਦੇ ਹੁੰਦੇ ਆ ਵੀ ਬਿਮਾਰ ਠਮਾਰ ਵੀ ਘੱਟ ਪੈਂਦਾ ਸਿੰਗਾਂ ਵਾਲਾ ਪਸ਼ੂ।
ਹਾਂ ਬਾਈ, ਮੇਰੇ ਕੋਲ ਉਹ ਘਰੇ ਰੱਖੀ ਪਈ ਸਿੰਘਾਂ ਵਾਲੀ ਗਾਂ।
ਬਾਕੀ ਲੇਵਾ ਦੇਖ ਸਕਦੇ ਹੋ ਬਾਈ, ਟਾਇਟ ਲੇਵੇ ਦੀ ਆ ਗਈ, ਰੰਗ ਰੂਪ ਪ੍ਰਿੰਟ ਪਤਲੇ ਪਿੰਡੇ ਦੀ, ਚਮਕ ਦਮਕ ਵਾਲੀ ਵੱਛੀ ਆ ਪੂਰੀ।
ਪ੍ਰਿੰਟ ਵੱਛੀ ਦਾ ਬਹੁਤ ਚੰਗਾ ਬਾਈ।
ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ।
ਬਾਈ ਸਿੰਘਾਂ ਨੂੰ ਯਾਰ ਕੁਛ ਵੀ ਨਹੀਂ ਕਹਿੰਦੀ ਯਾਰ। ਲੈ
ਬਾਕੀ ਲਿੱਸੀ ਨਹੀਂ, ਲਾਮੀ ਨਹੀਂ ਕਿਸੇ ਪੱਖ ਤੋਂ, ਨਰੋਈ ਨਿੱਗਰ ਕਰਮ ਵਾਲੀ ਫੁੱਲ ਆ।
ਲੈ ਦਿਖਾ ਦੇ ਬਾਈ ਥਣ ਦੇ, ਦੇਖ ਨਾੜਾਂ ਦਿਖਾ ਦੇ, ਦੇਖ
ਥਣ ਦੇਖੋ, ਗੈਪ ਦੇਖੋ ਥਣਾਂ ਦਾ, ਨਾੜਾਂ ਨਾਲ ਮੈਂ ਕਹਿਣਾ ਯਾਰ ਐਂ ਜਿਵੇਂ ਹਨਾ ਬਰੀਕੀ ਚ ਨਾੜਾਂ ਪੂਰੀਆਂ ਨਾ।
ਯਾਰ ਜੇ ਚੰਗੀ ਸੇਵਾ ਵਾਲੇ ਕੋਲੇ ਬਾਕੀ 17 18 ਕਿਲੋ ਦੁੱਧ ਪਾ ਦੂ ਬਈ ਆਰਾਮ ਨਾਲ।
ਠੀਕ ਆ
ਠੰਡੀ ਬਹੁਤ ਆ, ਬਾਕੀ ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਚੰਗਾ ਹੈਗਾ।
ਬਾਈ, ਮੈਂ ਕਹਿਣਾ ਕੰਨ ਹੀ ਦੇਖ ਯਾਰ, ਜਮਾ ਨਿੱਕਾ ਨਿੱਕਾ ਨਾ।
ਬਾਕੀ ਬਰੀਡ ਫੁੱਲ ਆ ਬਾਈ, ਵਧਣ ਵਾਲੀ ਆ ਗਾਹਾਂ ਨੂੰ।
ਸਹੀ ਗੱਲ ਆ, ਬਰੀਡ ਇੱਕ ਨੰਬਰ ਆ ਗਈ, ਚਮਕ ਵਾਲੀ ਆ ਪੂਰੀ, ਲਿਸੜ ਜੀ ਨਹੀਂ ਹੈਗੀ।
ਹਾਂ ਬਾਈ, ਜਮੇ ਨਹੀਂ ਬਾਈ, ਪੂਰੀ ਵਧੀਆ ਬੈੜ ਆ ਬਰੀਕੀ।
ਤੇ ਜੱਗਿਆ ਮੁੱਲ ਬਾਈ ਇਹਦਾ?
ਬਈ ਯਾਰ ਮੁੱਲ ਤਾਂ ਹੁਣ ਐ ਤਾਂ ਭਾਵੇਂ ਹੁਣ ਕਿਤੇ ਸਿੰਗਣਾ ਹੁੰਦੇ ਫਿਰ ਤਾਂ ਇਹਦਾ 65,000 ਹੋਣਾ ਸੀ। ਹੁਣ ਬਈ ਇਹਦਾ 52,000 ਰੁਪਈਆ।
ਚੱਕੋ ਬਾਈ।
ਹਾਂ।
ਬਾਈ ਕਹਿੰਦਾ ਜੇ ਹੁੰਦੇ ਨਾ ਸਿੰਗ ਫਿਰ ਤਾਂ ਕਰਨਾ ਸੀ 65, ਤੇ ਹੁਣ ਬਾਈ ਜੇ ਸਿੰਗ ਆ ਤਾਂ 52,000 ਰੁਪਏ ਦੇ ਆਪਾਂ ਵੈੜ ਦੇ ਦਿਆਂਗੇ। ਬਾਕੀ ਬਾਈ ਸਿੰਗ ਵੀ ਮਾੜੇ ਮਾੜੇ ਹੀ ਆ, ਕੋਈ ਬਾਹਲੇ ਵੱਡੇ।
ਹਾਂ ਹਾਂ ਬਈ, ਸਿੰਗਾਂ ਨੂੰ ਕਿਹੜਾ ਕੁਛ ਕਹਿੰਦੀ ਆ ਯਾਰ। ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਯਾਰ ਥੱਲੇ ਝੂਟੀ ਚੱਲ ਯਾਰ।
ਸਹੀ ਗੱਲ ਆ। ਕਿੰਨੇ ਦਿਨ ਆਏ ਲੈ ਜੀ ਜੱਗਿਆ?
ਦਿਨ ਬਈ 4 ਤੋਂ 5 ਦਿਨ ਲੈ ਜੀ।
ਠੀਕ ਆ, 4 ਤੋਂ 5 ਦਿਨ ਬਾਈ ਕਹਿੰਦਾ।
ਹਾਂ, ਪੂਰੀ ਫੁੱਲ ਬਣ ਕੇ ਸੂ ਬੈੜ।
ਸਹੀ ਗੱਲ ਆ।
ਹਾਂ,
ਤੇ ਅੱਗੇ ਜੱਗਿਆ 2 ਨੰਬਰ ਤੇ।
ਇਹ ਬਈ ਐਰ ਸ਼ਹਿਰ ਆ ਗਈ ਬਈ। ਤੀਜਾ ਸੂਆ ਸੂੰਦੀ ਆ ਬਈ ਇਹ।
ਠੀਕ ਆ,
12 ਦਿਨ ਬਈ ਇਹਦੇ ਦਿਨ ਪੂਰੇ ਹੋਣ ਚ ਪਏ ਆ ਹਜੇ।
12 ਦਿਨ ਪੂਰੇ ਹੋਣ ਚ ਪਏ ਆ। ਤੇ ਬਾਈ ਐਰ ਸ਼ਹਿਰ ਚ ਆ ਗਈ।
ਬਰੀਡ ਬਰੂਡ ਬਈ ਪਲੀ ਵੀ ਬਹੁਤ ਆ ਬੈੜ। ਐਰ ਸ਼ਹਿਰ ਬਈ, ਐਰ ਸ਼ਹਿਰ
ਫੇਸ ਦੇਖੋ ਨਾ, ਲਾਲੀ ਝਲਕਦੀ ਆ ਵੈੜ ਤੇ।
ਬਹੁਤ ਚੰਗੀ ਆ ਬਈ। ਬੈੜ ਦਾ ਦੁੱਧ ਇਹਦਾ 26-27 ਕਿਲੋ ਦਿੱਤਾ ਵਾ।
ਜੱਗੇ ਜੇ ਕਹਿਣ ਨੂੰ ਕਹੀਏ ਸਾਨਾ ਵਰਗੀ ਪਈ ਆ ਬਾਈ।
ਜਮਾ ਸਾਨਾ ਕੀ ਪਈ ਆ ਬਈ।
ਸਹੀ ਗੱਲ ਆ ਨਾ, ਬਾਹਲੀ ਪਲੀ ਪਿਆ, ਚੌੜੀ ਚੂੜੀ ਦੇਖੋ ਪਿੱਛੇ ਤੋਂ, ਰੇਲ ਗੱਡੀ ਦੇ ਡੱਬੇ ਵਰਗੀ ਪਈ ਆ ਕਰਮ ਵਾਲੀ,
ਜਮਾ ਯਾਰ ਤੁਰੂ ਵੀ ਤੂੰ ਐ ਦੇਖੀ ਮੱਲਾਂ ਵਾਂਗੂ ਤੁਰੂ।
ਮੱਲਾਂ ਵਾਂਗੂ ਤੁਰਦੀ ਆ। ਸਹੀ ਗੱਲ ਆ ਬਾਈ, ਚੜਾਈ ਚੜੂਈ ਦੇਖੋ ਯਾਰ ਇਹਦੀ ਕਰਮ ਵਾਲੀ ਦੀ ਪਿੱਛੇ ਤੋਂ। ਬਾਕੀ ਆ ਪਈ ਆ ਗੋਲ ਮਟੋਲ ਸਰਾਣੇ ਵਰਗੀ, ਲੱਸੜ ਜਿਹੀ ਨਹੀਂ ਹੈਗੀ, ਤੁਰਦੀ ਦੱਸਦੀ ਆ ਹਨਾ, ਜਿਹਨੂੰ ਆਪਾਂ ਕਹਿ ਦਈਏ।
ਨਾ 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 ਬਈ, ਜਮਾ ਹੀ ਜਮਾ ਦੱਸਦੀ ਆ ਯਾਰ। ਪੂਰੀ ਫੁੱਲ ਚੰਗੀ ਬੈੜ ਆ ਬਈ, ਠੰਡੀ ਠੰਡੀ ਵੀ ਬਹੁਤ ਆ। ਤੇ ਲੇਵੇ ਲੂਵੇ ਵਾਲਿਆਂ ਦਾ ਬਈ ਇਹਨੇ ਯਾਰ ਕਾਰਡ ਹੀ ਤੋੜ ਦੇਣੇ।
ਲੈ ਠੰਡੀ ਠੰਡੀ ਦੇਖੋ ਮੈਂ ਕਹਣਾ ਯਾਰ ਪੰਡ ਦੇ।
ਦੇਖੀ ਇੱਧਰ ਦੇਖ ਲੇਵਾ ਤੂੰ ਮਗਰ ਨੂੰ। ਚਿੱਚੜ ਸੀਗੇ ਤੇ ਚਿੱਚੜਾਂ ਵਾਲੀ ਦਵਾਈ ਹੁਣ ਲਾਈ ਆ ਇਹਦੇ। ਦੇਖ ਲੇਵਾ, ਝੋਲ ਦੇਖ ਬੈੜ ਦਾ।
ਪੰਡ ਦੇ ਕਿੱਥੇ ਲੱਕ ਲੱਗੀ ਵੀ ਆ ਕਰਮ ਵਾਲੀ ਦੀ।
ਦੇਖ ਯਾਰ ਇਹਦਾ ਬਾਹਲਾ ਲੇਵਾ ਲਾਉਣਾ ਬਈ ਬੈੜ ਨੇ ਯਾਰ।
ਜੱਗੇ ਨਾਲੇ ਗਰਮੀਆਂ ਦਾ ਤੋਹਫਾ ਹਨਾ।
ਜਮਾ ਗਰਮੀਆਂ ਦਾ ਤੋਹਫਾ, ਨਾ ਗਰਮੀ ਮੰਨੇ ਨਾ ਸਰਦੀ ਮੰਨੇ।
ਸਹੀ ਗੱਲ ਆ। ਲੈ ਗੁਲਾਬੀ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਆ ਗਿਆ।
ਬਾਕੀ ਉਹ ਵੀ ਯਾਰ ਪਲੀ ਵੀ ਆ ਬੈੜਾ।
ਲੈ ਕੱਢਣੀ ਕੁੱਢਣੀ ਦੇਖੋ।
ਕਹਿਣ ਨੂੰ ਤਾਂ ਭਾਵੇਂ ਰੇ ਨਾਲ ਦੂਜਾ ਸੂਆ ਕਹਦੇ ਦੇਖ। ਪੂਰੀ ਫੁੱਲ ਜਵਾਨੀ ਹੈਗੀ ਆ, ਪਰ ਇਹ ਤੀਜੇ ਸੂਏ ਸੂੰਦੀ ਆ ਬਈ।
ਜਵਾਨੀ ਚ ਨਾਲੇ ਗੁਲਾਬੀ ਬੂਥ।
ਜਮਾ ਬਈ ਗੁਲਾਬੀ ਥਣ, ਬਹੁਤ ਚੰਗੀ ਬੈੜ ਆ।
ਸਹੀ ਗੱਲ ਆ। ਮੈਂ ਕਹਣਾ ਮਲ ਮਲ ਤੁਰਦੀ ਆ ਹਨਾ।
ਲੱਖ ਰੁਪਏ ਦੀ ਆ ਤਿਆਰ ਹੋ ਕੇ, 1 ਰੁਪਿਆ ਵੀ ਨਹੀਂ ਘਟਦੀ ਲੱਖ ਤੋਂ। ਅੱਜ ਦੀ ਘੜੀ ਆਪਾਂ 65,000 ਰੁਪਏ ਦੀ ਬੈੜ ਦੇ ਦਾਂਗੇ।
ਚੱਕੋ ਬਾਈ।
ਹਾਂ
ਬਾਈ ਕਹਿੰਦਾ ਅੱਜ ਆਪਾਂ 65 ਦੀ ਦੇ ਦਿਆਂਗੇ।
ਬਾਈ, ਲੱਖ ਤੋਂ 1 ਰੁਪਿਆ ਵੀ ਨਹੀਂ ਘਟਦੀ ਜਿੱਦੇ ਤਿਆਰ ਹੋ ਗਈ। 15 ਦਿਨਾਂ ਦੀ ਸੰਭਾਈ ਸੰਭਾਈ ਆ।
ਬਾਕੀ ਤੁਰਦੀ ਤਰਦੀ ਦੇਖੋ, ਮੈਂ ਕਹਣਾ ਘੋੜੀ ਵਾਲਾ ਤੋਰਾ ਤੁਰਦੀ ਆ ਜਮਾ।
ਜਮਾ ਯਾਰ ਮੱਲਾਂ ਵਾਲਾ ਤੋਰਾ ਗਾ।
ਤੇ ਮੁੱਲ 65,000 ਨਾ, 65,000 ਰੁਪਏ ਦੀ ਬਾਈ ਕਹਿੰਦਾ ਅੱਜ ਦੇ ਦੇਣੀ।
65,000 ਰੁਪਿਆ ਬਈ। ਤੈਨੂੰ ਵੀ ਪਤਾ ਤਿਆਰ ਹੋ ਕੇ ਤਾਂ ਘੱਟੋ ਘੱਟ ਹੈ ਬਈ 15 ਦਿਨ ਲਈ।
ਕਿੰਨੇ ਦਿਨ ਲੈ ਜੂ ਜੱਗਿਆ? 15 ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਆ। ਥਣ ਲੇਵੇ ਦੀ ਸਾਫ ਸੁਥਰੀ ਹਜੇ ਤਾਂ ਬਾਈ ਮੈਂ ਕਹਣਾ ਨਾ ਇੱਕ ਤਰ੍ਹਾਂ ਦਾ ਟੋਕਰਾ ਜਾਂ ਕਹਿ ਦਈਏ ਆਪਾਂ ਨਾ, ਪੰਡ ਬੰਨਣੀ ਆ।
ਬਾਹਲਾ ਜੁਗਾੜ ਲਾਉਣਾ ਬਈ ਇਹ ਤਾਂ ਲੈ। ਇਹ ਤਾਂ ਬਈ ਉਤਰਨੀ ਲੱਗੀ ਆ ਇਹ। ਜਮਾ ਟੋਕਰਾ ਲਾਊ ਬਈ, ਟੋਕਰਾ ਲੇਵੇ ਦਾ।
ਪੰਡ ਬੰਨ ਕੇ ਸੂਗੀ ਕਰਮ ਵਾਲੀ ਫੇਰ ਸੂਣਾਗਾ।
ਹਾਂ
ਤੇ ਮੁੱਲ ਅੱਜ ਬਾਈ ਨੇ ਤਾਂ ਜਮਾ ਜਾਇਜ਼ ਤੇ ਲੈਣ ਦੇਣ ਰੱਖਿਆ।
ਜਮਾ ਜਾਇਜ਼ ਮੁੱਲ ਆ ਬਈ।
ਤੇ ਅੱਗੇ ਜੱਗਿਆ 3 ਨੰਬਰ ਤੇ ਬਾਈ,
ਇਹ ਬਈ 1.5 ਸਾਲ ਦੀ ਉਮਰ ਆ ਕੱਟੀ ਦਾ ਹੀ।
ਸਿੰਗਾਂ ਤੋਂ ਕੁੰਡੀ ਹੋ ਚੰਗੀ।
ਸਿੰਗਾਂ ਦੀ ਪੂਰੀ ਕੁੰਡੀ ਆ। ਥਣ ਦਿਖਾ ਦੇ, ਥਣ ਪੂਰਾ ਚੰਗਾ ਹੈਗਾ।
ਲੈ ਬੜਾ ਚੰਗਾ ਥਣ ਆ ਗਿਆ ਨਾ, ਚਾਰ ਥਣ, ਫੋਟ ਨਹੀਂ ਕੋਈ ਸਾਂਗ ਨਹੀਂ।
ਕੋਈ ਫੋਟ ਨਹੀਂ, ਸਾਂਕ ਨਹੀਂ ਥਣਾਂ ਚ, ਪੂਰਾ ਚੰਗਾ ਥਣ।
ਚਮਕ ਚਮਕ ਦੇਖੋ, ਕਾਲੀ ਸ਼ਾਹ ਪਈ ਆ।
ਕੱਟੀ ਚੰਗੀ ਆ ਬਈ।
ਤੇ ਜੱਗੇ, ਇਹਦਾ ਮੁੱਲ ਬਾਈ ਫਿਰ ਕਿਵੇਂ
ਯਾਰ? ਮੁੱਲ ਤਾਂ ਲੋਕਾਂ ਨੂੰ ਤਾਂ ਭਾਂਦੀ 25 26 ਕਰਾ ਲਾ ਯਾਰ। 18,000 ਦੀ ਦੇ ਦਾਂਗੇ।
18,000 ਦੀ?
ਹਾਂ।
ਚੱਕੋ ਬਾਈ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਤਾਂ ਭਾਵੇਂ ਕਰਾ ਲਓ 25 ਤੇ ਭਾਵੇਂ ਕਰਾ ਲਓ ਬਾਈ 26, ਪਰ 18,000 ਰੁਪਏ ਹੈਗਾ ਇਹਨੂੰ।
ਜਮਾਂ ਜਾਇਜ਼ ਮੁੱਲ ਬਾਈ।
ਬਾਕੀ ਜਿਵੇਂ ਥਣ ਥੁਣ ਬਾਈ ਬਹੁਤ ਚੰਗਾ ਹੈਗਾ, ਕੱਟੀ ਤਿਆਰ ਹੋਈ
ਚੰਗੀ ਆ ਕੱਟੀ ਪੂਰੀ ਯਾਰ, ਐ ਮੰਨ ਯਾਰ 6 ਮਹੀਨੇ ਸਾਂਭ ਕੇ ਬਣ ਜੂ ਯਾਰ ਕੱਟੀ। ਸਿੰਗਾਂ ਸੁੰਗਾਂ ਦੀ ਕੱਟੀ ਪੂਰੀ ਸ਼ੌਕੀਨ ਆ।
ਸਹੀ ਗੱਲ ਆ, ਲੈ ਬਾਹਲੀ ਸੋਹਣੀ ਆ ਗਈ ਹੈ ਨਾ।
ਪੂਰੀ ਸੋਹਣੀ ਕੱਟੀ ਆ ਬਈ।
ਸਹੀ ਗੱਲ ਆ, ਲੈ ਤੋਰਾ ਤਾਰਾ ਥੋੜਾ ਜਿਹਾ ਨਾ ਬਈ ਧਲਿਆਰੇ ਤਾਂ ਕਰ ਸਕਦੀ ਆ, ਹਲਕਤ ਮੰਨਦਾ ਹੁੰਦਾ ਪਸ਼ੂ ਕਈ ਵਾਰ ਹਨਾ ਨਹੀਂ ਪਾਇਆ ਜਦੋਂ।
ਬਸ, ਬਸ ਪੁੱਤ ਬਸ। ਬੱਚਾ ਬਈ ਪਾਇਆ ਨਹੀਂ ਧਲਿਆਰਾ, ਇਹਦੇ ਰੱਸੀ ਪਾਇਆ ਬਸ।
ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।